ਮੇਰਾ ਪੁੱਤਰ ਸੋ ਜਾ, ਦਵਾਈ ਖਾਧੀ ਹੈ ਨਾ, ਵੇਖੀ ਕਿਵੇਂ ਬੁਖਾਰ ਛੂ ਕਰਕੇ ਚਲਾ ਜਾਣਾ। ਹੁਣੇ ਪਾਪਾ ਨੂੰ ਮੈਂ ਕਿਹਾ ਵੈ ਐਪਲ ਲੈ ਕੇ ਆਉਣਗੇ, ਫਿਰ ਐਪਲ ਖਾਈ ਮੇਰੀ ਧੀ।
ਕੀ ਹੋਇਆ ਇਹਨੂੰ?
ਏਦਾਂ ਹੀ ਢਿੱਲੀ ਜੀ ਹੋਈ ਸੀ ਥੋੜੀ ਜਿਹੀ, ਨਹੀਂ ਤੇ ਇਹਨਾਂ ਨੂੰ ਮੈਂ ਭੇਜਿਆ, ਮੈਂ ਕਿ ਦਵਾਈ ਲੈ ਆਓ ਤੁਸੀਂ।
ਅੱਛਾ, ਤੇ ਮੇਰੀ ਸੁਣ ਗੱਲ।
ਹਾਂਜੀ।
ਕੁੜੀ ਫੜਾ ਮੈਨੂੰ।
ਫੜ ਲਓ ਮੰਮੀ, ਕੋਈ ਗੱਲ ਨਹੀਂ।
ਹਾਂ, ਹੋਰ ਵੀ ਸੁਣ ਲੈ ਨਾ, ਫੜ ਲੈਨੀ ਆ।
ਹੂੰ।
ਕੁੜੀ ਫੜਾ ਮੈਨੂੰ ਤੇ ਆ ਦਵਾਈ ਲੈ।
ਨਹੀਂ ਮੰਮੀ, ਪੀਣ ਵਾਲੀ ਲਿਆਂਦੀ ਹੈ ਤੇ ਐਸੇ ਦਵਾਈ।
ਮ- ਨਹੀਂ, ਤੇਰੇ ਲਈ ਲਿਆਈ ਆ, ਗੱਲ ਸੁਣਦੀ ਨਹੀਂ। ਤੇ ਮੈਨੂੰ ਚਾਹੀਦਾ ਪੋਤਰਾ, ਤੈਨੂੰ ਮੈਂ ਦੱਸਾਂ ਗੱਲ। ਤੇ ਆ ਦਵਾਈ ਲੈ, ਕੁੜੀ ਮੈਂ ਆਪੇ ਸਾਂਭਾਂਗੀ। ਮੇਰੇ ਕਮਰੇ 'ਚ ਆਉਣਾ ਵਾ ਤੇ ਆਵਾਜ਼ ਦੇ ਕੇ ਆਉਣਾ ਵਾ, ਕੁੜੀ ਦੇ ਮੱਥੇ ਨਹੀਂ ਲੱਗਣਾ। ਤੂੰ ਸੁਣਦੀ ਕਿ ਨਹੀਂ ਸੁਣਦੀ?
ਬਸ ਕਰੋ ਮੰਮੀ, ਹਰ ਵਾਰ ਇੱਕੋ ਗੱਲ, ਹਰ ਵਾਰ ਇੱਕੋ ਗੱਲ। ਕਦੀ ਕਿਤੋਂ ਦਵਾਈ ਲਿਆ ਦਿੰਦੇ ਹੋ, ਕਦੀ ਕਿਤੋਂ ਦਵਾਈ ਲਿਆ ਦਿੰਦੇ ਹੋ। ਉਹ ਜਦੋਂ ਰੱਬ ਨੇ ਦੇਣਾ ਹੋਏਗਾ ਨਾ ਕੁਝ, ਦੇ ਹੀ ਦੇਗਾ। ਆ ਦਿੱਤੀ ਆ ਨਾ।
ਨਹੀਂ, ਇਹ ਸ਼ਰਤੀਆ ਵਾ, ਮੇਰੀ ਗੱਲ ਤੇ ਸਮਝ ਅੰਜੂ। ਕੁੜੀ ਫੜਾ ਤੂੰ ਮੈਨੂੰ, ਮੈਂ ਕੁੜੀ ਆਪੇ ਸਾਂਭ ਲਾਂਗੀ, ਇਹਦੀ ਨਾ ਤੂੰ ਟੈਨਸ਼ਨ ਲੈ।
ਤੇ ਕੁੜੀ ਦਾ ਇਹਦੇ ਚ ਕੀ ਰੋਲ? ਮੈਂ ਖਾ ਲੈਣੀ ਦਵਾਈ।
ਨਹੀਂ ਤੇ ਤੂੰ ਕੁੜੀ ਨੂੰ ਮੱਥੇ ਨਹੀਂ ਲੱਗਣਾ ਕੁੜੀ ਦੇ। ਤੂੰ ਜਦੋਂ ਮੇਰੇ ਕਮਰੇ 'ਚ ਆਉਣਾ ਵਾ, ਆਵਾਜ਼ ਦੇ ਕੇ ਆਉਣਾ, ਕੁੜੀ ਮੈਂ ਆਪੇ ਸਾਂਭਾਂਗੀ। ਅੱਖਾਂ ਨਾ ਕੱਢ, ਮੇਰੀ ਗੱਲ ਤੇ ਗੌਰ ਕਰ।
ਮੰਮੀ, ਇਹ ਤਾਂ ਮੇਰੇ ਤੋਂ ਬਗੈਰ ਰਹਿੰਦੀ ਨਹੀਂ, ਇੱਕ ਦੋ ਘੰਟੇ ਕਿਵੇਂ ਸਾਂਭੋਗੇ?
ਕੋਈ ਗੱਲ ਨਹੀਂ, ਮੈਂ ਆਪੇ ਆਦਤ ਪਾਵਾਂਗੀ ਤੇ ਆਪੇ ਰਹਿ ਪਏਗੀ। ਆ ਪੁੱਤ, ਆ ਤੂੰ ਮੇਰੇ ਕੋ ਆ, ਮੇਰੇ ਪੁੱਤ, ਮੈਂ ਚੀਜ਼ੀ ਲੈ ਕੇ ਦਾਂਗੀ ਆਪਣੇ ਪੁੱਤ ਨੂੰ। ਲੈਣਾ ਨਾ?
ਇਹ ਸਾਰੀ ਦਵਾਈ ਇਕੱਠੀ ਖਾਣੀ ਮੰਮੀ? ਇੰਨੀ ਸਾਰੀ ਦਵਾਈ ਮੈਂ ਇਕੱਠੀ ਕਿੱਦਾਂ ਖਾ ਲਾਂਗੀ?
ਨਹੀਂ, ਇਕੱਠੀ ਨਹੀਂ ਖਾਣੀ, ਪੰਦਰਾਂ ਦਿਨਾਂ ਦੀ ਹੈ, ਇੱਕ ਇੱਕ ਗੋਲੀ ਖਾਣੀ ਹੈ। ਪਰ ਧਿਆਨ ਨਾਲ ਗੱਲ ਸੁਣ, ਤੂੰ ਪੰਦਰਾਂ ਦਿਨ ਕਿਸੇ ਦੇ ਮੱਥੇ ਨਹੀਂ ਲੱਗਣਾ, ਨਾ ਮੇਰੇ, ਨਾ ਬਾਹਰ ਗੇਟ ਖੋਲਣ ਜਾਣਾ, ਕਿਸੇ ਦੇ ਆਂਢ ਗੁਆਂਢ, ਕਿਸੇ ਜਨਾਨੀ ਦੇ ਮੱਥੇ ਨਹੀਂ ਤੂੰ ਲੱਗਣਾ ਪੰਦਰਾਂ ਦਿਨ। ਜੇ ਮੇਰੇ ਮੱਥੇ ਲੱਗਣਾ ਤੇ ਘੁੰਡ ਕੱਢ ਲੈਣਾ, ਆਪਣੇ ਸਹੁਰੇ ਦੇ ਮੱਥੇ ਲੱਗ, ਬੰਦੇ ਦੇ ਮੱਥੇ ਲੱਗ, ਜਨਾਨੀਆਂ ਦੇ ਬਿਲਕੁਲ ਮੱਥੇ ਨਹੀਂ ਲੱਗਣਾ। ਤੇ ਕੁੜੀ ਦੇ ਬਿਲਕੁਲ, ਤੂੰ ਕੁੜੀ ਦਾ ਵਹਿਮ ਨਾ ਕਰ ਕੋਈ ਕੋਈ, ਮੈਂ ਆਪੇ ਕੁੜੀ ਸਾਂਭ ਲਾਂਗੀ ਬਸ।
ਮੰਮੀ, ਆ ਭੋਰਾ ਜੀ ਕੁੜੀ ਆ ਤਾਂ ਮੇਰੇ ਬਿਨਾਂ ਰਹਿੰਦੀ ਨਹੀਂ, ਇਹ ਤੁਹਾਡੇ ਕੋਲ ਕਿੱਥੇ ਰਹੇਗੀ ਪੰਦਰਾਂ ਦਿਨ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ, ਦੱਸੋ?
ਨਹੀਂ, ਮੈਂ ਤੈਨੂੰ ਕਿਹਾ ਮੈਂ ਆਪੇ ਸਾਂਭ ਲਾਂਗੀ, ਤੂੰ ਮੇਰੀ ਗੱਲ ਨਹੀਂ ਸਮਝਦੀ? ਨਹੀਂ ਤੇ ਮੈਂ ਚੁੱਕ ਬੋਰੀ ਬਿਸਤਰਾ ਤੇਰੇ ਪੇਕੇ ਪਹੁੰਚਾ ਦੇਣਾ ਈ।
ਮੰਨਿਆ ਮੰਮੀ, ਘੜੀ ਕੇ ਬਾਜ਼ਾਰ ਜਾਵਾਂ ਤੁਸੀਂ ਘੰਟਾ ਅੱਧਾ ਘੰਟਾ ਸਾਂਭ ਲੈਂਦੇ ਹੋ, ਪਰ ਜੇ ਤੁਸੀਂ ਕਹੋਗੇ ਨਾ ਸਾਰਾ ਦਿਨ, ਸਾਰਾ ਦਿਨ ਨਹੀਂ ਉਹਨੇ ਤੁਹਾਡੇ ਕੋਲ ਰਹਿਣਾ ਹੈਗਾ। ਆ ਕਿਹੜਾ ਕਹਿਰ ਪਾਉਂਦੇ ਹੋ ਨਾ, ਕਿਹੜੇ ਵਹਿਮਾਂ ਭਰਮਾਂ ਚ ਪਏ ਹੋ? ਜੋ ਪਰਮਾਤਮਾ ਨੇ ਦੇਣਾ ਨਾ, ਉਹ ਦੇ ਹੀ ਦੇਣਾ ਹੈਗਾ ਵੈ। ਐਵੇਂ ਜਿੱਦਬਾਜ਼ੀ ਨਾ ਕਰਿਆ ਕਰੋ। ਤੁਹਾਡੀ ਇੱਛਾ ਕਰਕੇ ਨਾ ਮੈਂ ਦਵਾਈ ਖਾ ਲਾਂਗੀ, ਪਰ ਮੈਨੂੰ ਮੇਰੀ ਔਲਾਦ ਤੋਂ ਪਰੇ ਨਾ ਕਰੋ ਮੰਮੀ।
ਨਹੀਂ ਪਰੇ ਤੈਨੂੰ ਮੈਂ ਕਿਤੇ ਬਾਹਰਲੇ ਦੇਸ਼ ਭੇਜਣ ਡਈ ਆ? ਕਮਰੇ 'ਚ ਹੀ ਰਹਿਣਾ ਵਾ। ਜਾ, ਹਨੇਰਾ ਹੋਇਆ ਵਾ, ਹਨੇਰੇ ਹਨੇਰੇ ਖਾਣੀ ਆ, ਸਵੇਰੇ ਵੀ ਹਨੇਰੇ ਖਾਣੀ ਆ। ਉੱਠ ਜਾ, ਮੇਰੇ ਮੂੰਹ ਵੱਲ ਨਾ ਵੇਖ, ਜਾ ਇੱਕ ਗੋਲੀ ਖਾ ਜਾ ਕੇ।
ਮੰਮੀ, ਆਪਣੀ ਔਲਾਦ ਵੱਲੋਂ ਥੋੜੀ ਕੁਛ ਹੁੰਦਾ, ਇਹਨੂੰ ਤੇ ਮੈਨੂੰ ਦੇ ਦਿਓ ਕੁੜੀ ਨੂੰ।
ਹੈਂ, ਕੀ ਕਰਦੀ? ਤੈਨੂੰ ਮੇਰੇ ਤੇ ਯਕੀਨ ਨਹੀਂ? ਮੇਰੇ ਪੁੱਤ ਦੀ ਅੰਸਕ ਤੇਰੀ ਬਹੁਤੀ ਹੈ। ਜਾ, ਉੱਠ ਜਾ।
ਵੱਡੀ ਹੇਜਲੀਆਂ ਹੇਜਲੀਆਂ ਬੜੀਆਂ ਜਗਾਉਂਦੀਆਂ ਅੱਜ ਕੱਲ ਦੀਆਂ। ਮੇਰੇ ਤੋਂ ਬਗੈਰ ਨਹੀਂ ਰਹਿਣਾ, ਜੰਮ ਜੰਮ ਕੁੜੀਆਂ ਦਾ ਢੇਰ ਲਾ ਦੂਗੀ ਇੱਥੇ।
ਅੰਜੂ, ਕੀ ਕਰਨ ਡਈ ਆ? ਚਾਹ ਪਾਣੀ ਬਣਾ ਲਈ ਯਾਰ।
ਬਣਾਉਣ ਲੱਗੀ।
ਆਹ ਕਾਹਦੀ ਦਵਾਈ?
ਇਹ ਇਹ ਉਹ ਦਵਾਈ ਹੈਗੀ ਹੈ ਜਿਹਦੇ ਨਾਲ ਨਾ ਮੰਮੀ ਜੀ ਬੜੇ ਖੁਸ਼ ਹੋਣਗੇ ਆਉਣ ਵਾਲੇ ਟਾਈਮ ਤੇ। ਮਤਲਬ ਉਹਨਾਂ ਨੇ ਨਾ ਰੱਬ ਦੀ ਜਗ੍ਹਾ ਉਹਨਾਂ ਨੂੰ ਅਸੀਂ ਬਿਠਾਇਆ ਹੈ ਕਿ ਸਾਡੇ ਲਈ ਵੱਡੇ ਨੇ ਰੱਬ ਵਰਗੇ, ਪਰ ਉਹ ਆਪ ਹੀ ਪਹਿਲਾਂ ਬਹਿ ਗਏ ਨੇ। ਉਹ ਕਹਿੰਦੇ ਨੇ ਕਿ ਇਹ ਦਵਾਈ ਖਾ ਤੇ ਤਾਂ ਹੀ ਤੇਰੇ ਘਰ ਮੁੰਡਾ ਹੋਏਗਾ, ਨਹੀਂ ਤਾਂ ਤੂੰ ਤੂੰ ਤਾਂ ਵੱਟੇ ਮਾਰਨ ਸਾਡੇ ਸਿਰ ਤੇ ਕੁੜੀਆਂ ਜੰਮ ਜੰਮ ਕੇ।
ਹੂੰ
ਦੱਸ ਮੇਰਾ ਕੀ ਦੋਸ਼ ਹੈ? ਨਾ ਰੱਬ ਦੀ ਜਗ੍ਹਾ ਉਹ ਕਿੱਦਾਂ ਲੈ ਲੈਣਗੇ? ਜੋ ਪਰਮਾਤਮਾ ਨੇ ਕਰਨਾ ਉਹਨੇ ਹੀ ਕਰਨਾ ਹੈ।
ਮੇਰੀ ਗੱਲ ਸੁਣ, ਛੱਡ ਇਹਨਾਂ ਦਵਾਈਆਂ ਦਵਾਈਆਂ ਨੂੰ, ਮਾਤਾ ਨਾਲ ਮੈਂ ਆਪੇ ਗੱਲ ਕਰ ਲੈਣਾ। ਨਾਲੇ ਆ ਦਵਾਈਆਂ ਨਾਲ ਕਦੀ ਜਵਾਕ ਹੋਏ? ਮੁੰਡੇ ਹੋਏ ਕਦੀ ਦਵਾਈਆਂ ਨਾਲ? ਮੈਨੂੰ ਤਾਂ ਸਮਝ ਨੀ ਲੱਗਦੀ ਗਈ।
ਉਹ ਮੈਨੂੰ ਕਹਿੰਦੇ ਮੈਂ ਤੇਰਾ ਬੋਰੀਆ ਬਿਸਤਰਾ ਚੁੱਕ ਕੇ ਤੇਰੀ ਮਾਂ ਘਰ ਸੁੱਟ ਆਉਣਾ ਮੈਂ।
ਫੜੀ ਜਿਹੜੀ ਮੈਂ ਤਾਂ ਕਰਦਾ ਗੱਲ ਆਪੇ ਮਾਤਾ ਨਾਲ, ਕਿੱਦਾਂ ਕਰਦੇ। ਦਵਾਈ ਦਵਾਈ ਨਹੀਂ ਖਾਣੀ ਤੂੰ।
ਮੇਰੀ ਗੱਲ ਸੁਣੋ, ਦੀਦੀ ਹੁਣੀ ਵੀ ਆਉਣ ਵਾਲੇ, ਐਵੇਂ ਨਜਾਇਜ਼ ਨਾ ਕੁਛ ਬੋਲਣਾ।
ਵਧੀਆ ਆ, ਉਹਨਾਂ ਦੇ ਸਾਹਮਣੇ ਤਮਾਸ਼ਾ ਲੱਗੂ, ਉਹਨਾਂ ਨੂੰ ਪਤਾ ਲੱਗੂਗਾ ਕਿੱਦਾਂ ਦੀ ਮਾਂ ਸਾਡੀ, ਸੋਚ ਕਿੱਦਾਂ ਦੀ ਇਹਦੀ।
ਕਰ ਲਓ ਫਿਰ, ਪਰ ਧਿਆਨ ਨਾਲ ਗੱਲ ਕਰਨਾ।
ਮੈਂ ਮੇਰੀ ਗੱਲ ਸੁਣ, ਇਹੋ ਜੀ ਘਟੀਆ ਸੋਚ ਹੁੰਦੀ ਉਹ ਇਨਸਾਨ ਦੀ ਜਿਹੜਾ ਕੁਝ ਮਤਲਬ ਵੀ ਲਾਲਚੀ ਹੋਵੇ, ਜਿਹਨੂੰ ਇਹ ਹੋਵੇ ਵੀ ਬਸ ਮੁੰਡਾ ਆਵੇ ਤੇ ਮੈਂ ਜਾਇਦਾਦ ਉਹਦੇ ਨਾਮ ਕਰਦਾ। ਕੀ ਗਲਤੀਆਂ ਨਹੀਂ ਨਾ ਹੱਕਦਾਰ ਹੋ ਸਕਦੀਆਂ?
ਇਹ ਤੁਸੀਂ ਸੋਚਦੇ ਹੋ ਨਾ, ਤੁਸੀਂ ਮੰਮੀ ਦੀ ਕਦਰ ਕਰਦੇ ਹੋ, ਆਪਣੀ ਭੈਣ ਦੀ ਕਦਰ ਕਰਦੇ ਹੋ। ਮੈਨੂੰ ਬਹੁਤ ਪਿਆਰ ਦਿੱਤਾ ਤੁਸੀਂ। ਕਹਿੰਦੇ ਨੇ ਇੱਕ ਪਿਓ ਤੇ ਇੱਕ ਆਦਮੀ ਰੱਜ ਕੇ ਪਿਆਰ ਦੇ ਲੈਂਦਾ ਹੈ, ਧੀ ਨੂੰ ਕਦੀ ਪਿਓ ਨਹੀਂ ਯਾਦ ਆਉਂਦਾ, ਇੰਨਾ ਪਿਆਰ ਦਿੰਦਾ ਹੈ। ਤੁਸੀਂ ਦਿੱਤਾ ਮੈਨੂੰ ਮੋਹ ਪਿਆਰ ਬੜਾ ਬੜਾ ਖਿਆਲ ਰੱਖਦੇ ਹੋ, ਉਹ ਤੋਂ ਵੱਧ ਕੇ ਤੁਸੀਂ ਆਪਣੀ ਧੀ ਨਾਲ ਕਰਦੇ ਹੋ। ਤੁਹਾਡੇ ਮੂੰਹ ਤੋਂ ਮੈਂ ਕਦੀ ਨਹੀਂ ਸੁਣਿਆ ਕਿ ਅੰਜੂ ਮੁੰਡਾ ਵੀ ਸਾਡੇ ਘਰ ਹੋਣਾ ਚਾਹੀਦਾ ਹੈ। ਨਾ, ਕਦੀ ਨਹੀਂ। ਪਰ ਮੰਮੀ ਮੰਮੀ ਨੂੰ ਚਾਰ ਸਾਲ ਹੋ ਗਏ ਇੱਕੋ ਗੱਲ, ਮੁੰਡਾ ਜੰਮਣਾ ਹੈ, ਦਵਾਈ ਖਾ ਲਾ। ਪਤਾ ਨਹੀਂ ਮੈਨੂੰ ਕਿੱਥੋਂ ਕਿੱਥੋਂ ਲਿਆ ਕੇ ਦਵਾਈ ਖਵਾਤੀ ਤੇ ਮੈਂ ਕਿੰਨੀ ਵਾਰੀ ਉਹ ਦਵਾਈ ਨਾਲ ਮੈਨੂੰ ਰਿਐਕਸ਼ਨਸ ਹੋ ਗਈਆਂ, ਪਰ ਮੰਮੀ ਦੇ ਨਹੀਂ ਗੱਲ ਮੰਨੀ।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਮੰਨ ਕੇ ਦਵਾਈ ਹੁਣ ਕੋਈ ਨਹੀਂ ਖਾਣੀ। ਨਾਲੇ ਮੇਰੀ ਗੱਲ ਸੁਣ, ਧੀਆਂ ਕੀ ਧੀਆਂ ਨਹੀਂ ਹੱਕਦਾਰ ਹੋ ਸਕਦੀਆਂ ਹਰੇਕ ਚੀਜ਼ ਦੀਆਂ? ਕੀ ਗੱਲ, ਧੀਆਂ ਨਹੀਂ ਸਾਡੀ ਜਾਇਦਾਦ ਦੀਆਂ ਹੱਕਦਾਰ ਹੋ ਸਕਦੀਆਂ?
ਬਿਲਕੁਲ ਹੋ ਸਕਦੀਆਂ ਜੀ, ਕਿਉਂ ਨਹੀਂ ਹੋ ਸਕਦੀਆਂ?
ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ ਦਿਮਾਗ, ਇਹ ਨਾ ਸੋਚ, ਉਹ ਪੁਰਾਣੀ ਸੋਚ, ਪੁਰਾਣੀ ਸੋਚ ਹੀ ਹੈ ਨਾ ਪ੍ਰਤੀ। ਕੋਈ ਨਹੀਂ, ਮੈਂ ਕਰਦਾ ਗੱਲ ਆਪੇ ਮਾਤਾ ਨਾਲ, ਵੇਖੀ ਤੂੰ ਹੁਣ।
ਬਿਲਕੁਲ।
ਤੂੰ ਟੈਨਸ਼ਨ ਨਾ ਲੈ, ਜਿੰਨਾ ਚਿਰ ਮੈਂ ਤੇਰੇ ਨਾਲ, ਮਾਂ ਦੀ ਟੈਨਸ਼ਨ ਨਾ ਲੈ। ਜਿਹੜੀ ਦਵਾਈ ਦੇ ਦਿੱਤੀ ਚੁੱਪ ਕਰਕੇ ਸੁੱਟ ਦਿਆ ਕਰ। ਅਸਕਰ ਨੂੰ ਵੱਡੀ ਮੰਨਣੀ ਤੇ ਪੈਂਦੀ ਆ।
ਠੀਕ ਹੈ।
ਕੋਈ ਨਹੀਂ, ਮੈਂ ਆਪੇ ਕਰਦਾ ਗੱਲ, ਆ ਲੈਣ ਦੇ ਭੈਣ ਨੂੰ, ਫਿਰ ਮੈਂ ਉਹਦੇ ਸਾਹਮਣੇ ਕਰੂੰ ਗੱਲ ਇਹਨਾਂ।
ਠੀਕ ਹੈ ਜੀ।
ਹਾਂ।
ਚਲ ਰੱਬ ਦਾ ਸ਼ੁਕਰ ਹੈ, ਹੈ ਤਾਂ ਮੇਰੀ ਸੁਣ ਲਈ ਉਹਨੇ, ਪਰ ਮੰਮੀ ਦੀ ਨਹੀਂ ਸਮਝ ਆਈ ਦਿਨ ਤੱਕ ਆਈ। ਔਰਤ ਹੋ ਕੇ ਔਰਤ ਦੀ ਦੁਸ਼ਮਣ ਬਣੀ ਫਿਰਦੀ ਹੈ, ਮੋਹ ਪਿਆਰ ਹੀ ਨਹੀਂ ਆਪਣੀ ਪੋਤਰੀ ਨਾਲ। ਅੱਜ ਪਤਾ ਨਹੀਂ ਗੱਲ ਨਾਲ ਕਿਵੇਂ ਲਾ ਲਿਆ, ਕਹਿੰਦੇ ਮੈਂ ਪੰਦਰਾਂ ਦਿਨ ਸਾਂਭਾਂਗੀ। ਏਦਾਂ ਦੀਆਂ ਦਵਾਈਆਂ ਖਾ ਖਾ ਕੇ ਪਤਾ ਨਹੀਂ ਕਿੰਨਾ ਦੀਆਂ ਧੀਆਂ ਕਿੰਨੀਆਂ ਵੀ ਸ਼ਿਕਾਰ ਹੋਈਆਂ ਹੋਣੀਆਂ ਪੁੱਤਰਾਂ ਦੇ ਮੋਹ ਵਾਸਤੇ। ਪਰ ਦੁਨੀਆ ਇਹ ਨਹੀਂ ਸਮਝਦੀ ਕਿ ਜੋ ਚੀਜ਼ ਰੱਬ ਨੇ ਦੇਣੀ ਹੈ ਨਾ, ਉਹ ਤੁਹਾਨੂੰ ਉੱਦਾਂ ਹੀ ਦੇ ਦੇਣੀ ਹੈ। ਚਾਹੇ ਜਿੱਥੇ ਮਰਜ਼ੀ ਨੱਕ ਰਗੜ ਲਓ, ਤਸੀਹੇ ਕਰ ਲਓ, ਤੁਹਾਡੇ ਉਹ ਕਿਸਮਤ 'ਚ ਚੀਜ਼ ਨਹੀਂ ਨਾ ਕਿਤੇ ਨਹੀਂ ਮਿਲਣੀ। ਤੇ ਜੇ ਕਹਿੰਦੇ ਨਾ ਜ਼ਬਰਦਸਤੀ ਦੀ ਕੋਈ ਚੀਜ਼ ਘਰ ਖਰੀਦ ਕੇ ਵੀ ਲੈ ਆਓ ਤਾਂ ਨੁਕਸਾਨਦਾਇਕ ਹੁੰਦੀ ਹੈ। ਉਹਦੀ ਨਾ ਰਜ਼ਾ 'ਚ ਰਹਿਣਾ ਸਿੱਖਣਾ ਚਾਹੀਦਾ ਹੈ। ਪਰ ਸਾਡੇ ਮੰਮੀ ਜੀ ਕਿੱਥੇ।
ਆ ਪੁੱਤ ਤੂੰ ਆ ਗਈ, ਮੈਂ ਤੇ ਬੜੀ ਉਦਾਸ ਜੀ ਬੈਠੀ ਸਾਂ। ਮੈਂ ਤੇ ਤੇਰੀ ਭਰਜਾਈ ਨੂੰ ਅਹ, ਦਵਾਈ ਲਿਆ ਕੇ ਦਿੱਤੀ ਮੁੰਡੇ ਹੋਣ ਦੀ, ਤੇ ਮੇਰੀ ਗੱਲ ਨਹੀਂ ਮੰਨਦੀ। ਕਿਤੇ ਰੱਬ ਤੇਰੀ ਵੀ ਕੁੱਖ ਭਰ ਦਿੰਦਾ ਤੇ ਮੈਨੂੰ ਵੀ ਕਿਤੇ ਖੁਸ਼ੀਆਂ ਵਿਖਾ ਦਿੰਦਾ। ਤੇ ਮੇਰੀ ਤੇ ਇੱਕ ਗੱਲ ਨਹੀਂ ਸੁਣਦੀ, ਤੂੰ ਸਮਝਾ। ਮੈਂ ਕਿਹਾ
ਮਾਤਾ, ਕੀ ਹੋ ਗਿਆ ਦੀਦੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੈ ਇਹ ਵੀ ਆ ਗਏ।
ਕਿਹੜੀਆਂ ਗੱਲਾਂ ਕਰਨ ਡੇ ਜੇ?
ਮੈਂ ਕੋਈ ਨਹੀਂ ਗੱਲਾਂ ਕਰਨ ਦੀ, ਕੁੜੀ ਦੀ ਕਰਨ ਦੀ ਵੀ ਇਹਨੂੰ ਵੀ ਰੱਬ ਕਿਤੇ ਧੀ ਦੇ ਦਿੰਦਾ।
ਧੀ? ਮਾਤਾ, ਤੂੰ ਕਦੋਂ ਦਾ ਧੀ ਦਾ ਸੋਚਣ ਲੱਗ ਪਈ ਓਏ? ਆਪ ਤੇ ਤੂੰ ਨੂੰਹ ਨੂੰ ਦਵਾਈਆਂ ਖਵਾਉਣ ਡਈ ਆ ਵੀ ਮੁੰਡਾ ਹੋ ਜੇ।
ਵੇ ਪੁੱਤ, ਮੇਰੀ ਧੀ ਦੀ ਕੁੱਖ ਹਰੀ ਹੋ ਜੇ,
ਕੀ
ਹੂੰ।
ਧੀ ਦੇ ਦੇਵੇ, ਪੁੱਤ ਦੇ ਦੇਵੇ, ਧੀ ਤੇ ਦਵੇ ਪਹਿਲਾਂ।
ਓਹੋ, ਕਿਆ ਬਾਤ ਹੈ। ਤੇ ਮਾਤਾ, ਮੈਨੂੰ ਕਿੱਦਾਂ ਜੰਮਿਆ ਈ? ਕੋਈ ਦਵਾਈ ਦਵਾਈ ਖਾ ਕੇ ਜੰਮਿਆ ਈ? ਤੇ ਭੈਣ ਨੂੰ ਪਹਿਲਾਂ ਭੈਣ ਹੀ ਹੋਈ ਆ।
ਵੇਖਿਆ ਕਿੰਨੀ ਬਕਵਾਸ ਕਰਦਾ ਹੈ।
ਕੀ ਗੱਲਾਂ ਕਰਨ ਦੇ ਤੁਸੀਂ ਸੇਵਕ? ਮੈਨੂੰ ਵੀ ਕੁਝ ਦੱਸੋ।
ਓਹ, ਮਾਤਾ ਨੂੰ ਪੁੱਛ, ਮਾਤਾ ਆਪਣੀ ਨੂੰਹ ਨੂੰ ਦਵਾਈਆਂ ਖਵਾਲਣ ਡਈ ਆ
ਕੀ ਧੀ ਪੁੱਤ ਕੀ ਕਹਿੰਦੇ ਮੰਮੀ ਤੁਸੀਂ ਇਹ ਗੱਲ?
ਕਿ ਮੁੰਡਾ ਹੋ ਜੇ। ਇੱਕ ਹੋਰ ਲੈ, ਤਾਰਿਆਂ ਦੀ ਰੋਸ਼ਨੀ ਥੱਲੇ ਦਵਾਈ ਖਵਾਉਣੀ ਮਾਤਾ ਨੇ।
ਪੁੱਤ, ਤੇਰੀ ਆਂਟੀ ਨਹੀਂ ਹੈਗੀ ਉਹ ਬਿਮਲਾ ਆਂਟੀ, ਉਹ ਦਵਾਈ ਦੇਗੀ ਉਹਦੇ, ਉਹਨੇ ਆਪਣੀ ਕੁੜੀ ਨੂੰ ਖਵਾਈ ਤੇ ਉਹਦੇ ਘਰ ਦੋ ਦੋ ਮੁੰਡੇ ਹੋਏ ਆ। ਤੇ ਮੈਂ ਕਿਹਾ ਵੀ ਤੂੰ ਕੁੜੀ ਮੈਂ ਆਪੇ ਸਾਂਭ ਲਾਂਗੀ ਤੇ ਤੂੰ ਦਵਾਈ ਖਾ ਲਾ, ਪੰਦਰਾਂ ਦਿਨ ਦੀ ਗੱਲ ਆ।
ਹੂੰ।
ਤੇ ਸ਼ਰਤੀ ਅਗਲੇ ਨੇ ਮੇਰੇ ਨਾਲ ਗੱਲ ਕੀਤੀ ਹੈ ਤੇ ਮੇਰੀ ਗੱਲ ਨਹੀਂ ਸੁਣਦੀ। ਉਹ ਵੀ ਗੱਲਾਂ ਕਰਦੀ ਤੇ ਇਹ ਵੀ ਗੱਲਾਂ ਕਰਦਾ। ਸੁਣ ਲੈ ਇਹਦੀ ਕਰਤੂਤ।
ਮੇਰੀ ਸੁਣੋ ਗੱਲ, ਦਵਾਈਆਂ ਨਾਲ ਜੇ ਧੀਆਂ ਪੁੱਤ ਹੋਣ ਲੱਗ ਜਾਣ ਨਾ, ਤੇ ਮੈਂ ਇੰਨਾ ਚਿਰ ਹੋ ਗਿਆ ਏਦਾਂ ਕਿਉਂ ਬੈਠੀ ਆ?
ਨੀ
ਹੈਂ, ਤੇ ਮੈਂ ਧੀ ਨਹੀਂ ਆ? ਮੈਨੂੰ ਨਹੀਂ ਤੁਸੀਂ ਜੰਮਿਆ ਸੀ?
ਪੁੱਤ, ਕਿਸਮਤ ਪਲਟਣ ਲੱਗਿਆ ਕੋਈ ਪਤਾ ਲੱਗਦਾ? ਚੱਲ ਜੇ ਰੱਬ ਇੱਕ ਜੀ ਦੇ ਦੂਗਾ ਤੇ ਤਾਂ ਕੀ ਹੈ।
ਮਾਤਾ, ਮੇਰੀ ਗੱਲ ਸੁਣ, ਮੇਰਾ ਮਾਮਾ ਕੋਈ ਨਹੀਂ ਹੈਗਾ। ਤੁਸੀਂ ਵੀ ਤਾਂ ਤਿੰਨ ਧੀਆਂ ਜੇ, ਤੁਹਾਡੀ ਮਾਂ ਨੇ ਨਹੀਂ ਦਵਾਈ ਖਾ ਲਈ, ਤੁਹਾਨੂੰ ਵੀ ਤਾਂ ਤੋਰਿਆ, ਏਡਾ ਵੱਡਾ ਕੀਤਾ ਹੀ ਆ।
ਅੱਜ
ਧੀਆਂ ਵੀ ਜੀ ਹੁੰਦੀਆਂ ਨੇ, ਉਹ ਬਿਨਾਂ ਜਾਨ ਤੋਂ ਨਹੀਂ ਆ। ਜੀ ਉਹਨੂੰ ਕਿਹਾ ਜਾਂਦਾ ਜਿਹਦੇ ਵਿੱਚ ਜਾਨ ਹੋਵੇ। ਧੀ ਵਿੱਚ ਵੀ ਜਾਨ ਹੁੰਦੀ, ਉਹ ਵੀ ਇੱਕ ਜੀ ਆ, ਉਹ ਪੱਥਰ ਨਹੀਂ ਆ।
ਨਹੀਂ ਨਾ ਏਦਾਂ ਦੀਆਂ ਗੱਲਾਂ ਕਰੋ ਕਿ ਸਿਆਣੇ ਬੰਦੇ ਦੀ ਵੀ ਕੋਈ ਸੁਣ ਲਈਦੀ ਹੁੰਦੀ। ਆਪਸ 'ਚ ਹੀ ਦੋਵੇਂ ਭੈਣ ਭਰਾ ਤੁਸੀਂ ਤੇ ਆਪਣੀਆਂ ਮਾਰਨ ਲੱਗ ਪਏ ਜੇ।
ਦੀਦੀ, ਤੁਸੀਂ ਕਿਹੜੇ ਵੇਲੇ ਆਏ ਹੋ?
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ, ਮੈਂ ਠੀਕ ਹਾਂ। ਮੈਂ ਚਾਹ ਬਣਾ ਕੇ ਲਿਆਨੀ ਆ।
ਬਹਿ ਜਾ ਅੰਜੂ। ਭਾਬੀ, ਮੇਰੀ ਸੁਣੋ ਗੱਲ। ਵੇਖੋ, ਮੈਨੂੰ ਪਤਾ ਲੱਗਾ ਮੰਮੀ ਨੇ ਜੋ ਕਰਤੂਤ ਕੀਤੀ ਆ, ਤੁਸੀਂ ਬਿਲਕੁਲ ਦਿਲ ਤੇ ਨਹੀਂ ਲਿਆਉਣੀ। ਕੁੜੀਆਂ ਕਿਤੇ ਐਵੇਂ ਨਹੀਂ ਹੁੰਦੀਆਂ, ਕੁੜੀਆਂ ਆਪਣੇ ਕਰਮ ਨਾਲ ਲੈ ਕੇ ਆਉਂਦੀਆਂ, ਬਰਕਤਾਂ ਲੈ ਕੇ ਆਉਂਦੀਆਂ ਵਾ। ਅਸੀਂ ਵੀ ਤੇ ਤਿੰਨ ਭੈਣਾਂ ਹੀ ਆ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਹਨਾ। ਤੇ ਚਲੋ ਜੇ ਰੱਬ ਨੇ ਚਾਹਿਆ ਤੇ ਆਪੇ ਦਊ ਜੀ। ਵੇਖੋ
ਬਿਲਕੁਲ ਦੀਦੀ।
ਨਾਲੇ ਮੇਰੀ ਗੱਲ ਸੁਣੋ, ਖਾ ਜੇ ਦਵਾਈਆਂ ਨਾਲ ਮੁੰਡੇ ਹੁੰਦੇ ਨਾ, ਸਾਰੀ ਦੁਨੀਆ ਮੁੰਡੇ ਜੰਮ ਲੈਂਦੀ ਦਵਾਈਆਂ ਖਾ ਖਾ ਕੇ।
ਭਾਬੀ,
ਫਿਰ ਤਾਂ ਤੁਸੀਂ ਨੋਹਾਂ ਲੱਭ ਲੈਂਦੇ, ਫਿਰ ਲੱਭਦੇ ਨੋਹਾਂ, ਫਿਰ ਫਿਰ ਉਹਨੂੰ ਕਹਿੰਦੇ ਗਾਂ ਵੀ ਮੁੰਡਾ ਹੋਵੇ।
ਬਿਲਕੁਲ ਸਹੀ ਕਿਹਾ ਤੂੰ ਸੇਵਕ।
ਮਾਤਾ, ਇਹ ਚੀਜ਼ਾਂ ਦਿਮਾਗ ਚੋਂ ਕੱਢਦੇ, ਵਹਿਮਾਂ ਭਰਮਾਂ ਵਾਲੀਆਂ ਕੁਝ ਨਹੀਂ ਰੱਖਿਆ। ਜੇ ਰੱਬ ਨੇ ਦੇਣਾ ਨਾ ਤੇ ਇਦਾਂ ਹੀ ਦੇ ਦੇਣਾ, ਨਹੀਂ ਦੇਣਾ ਤੇ ਨਹੀਂ।
ਮੰਮੀ, ਤੁਸੀਂ ਮੰਨੋਗੇ ਮੰਮੀ, ਮੇਰੇ ਤਿੰਨ ਭਰਾ ਨੇ ਤੇ ਮੈਂ ਮਾਪਿਆਂ ਦੀ ਕੱਲੀ ਕੱਲੀ ਧੀ ਉੱਤੋਂ। ਮੈਂ ਤਾਂ ਸੁੱਖ ਨਾਲ ਲੈ ਲੈ ਕੇ ਲਿੱਤੀ ਆ। ਮੇਰੀ ਮਾਂ ਨੂੰ ਤੇ ਸ਼ੁਰੂ ਤੋਂ ਹੀ ਮੋਹਿ ਸੀ ਤੇ ਮੇਰੀ ਦਾਦੀ ਨੂੰ ਵੀ ਕਿ ਸਾਡੇ ਘਰ ਇੱਕ ਪੋਤਰੀ ਜ਼ਰੂਰ ਹੋਵੇ। ਕਹਿੰਦੇ ਧੀਆਂ ਜਿਸ ਘਰ 'ਚ ਹੋਣ ਨਾ, ਰੱਬ ਵੀ ਆਪ ਉੱਥੇ ਬਹਿੰਦਾ ਆ ਕੇ।
ਹੁਣ ਜਦੋਂ ਆਪਣੀ ਧੀ ਜੰਮੀ, ਕਿੰਨੇ ਮੈਂ ਗੱਜ ਵੱਜ ਕੇ ਲਿਆਇਆ ਸੀ ਘਰੇ।
ਪੁੱਤ, ਮੈਂ ਸਾਰੀਆਂ ਗੱਲਾਂ ਮੰਨਦੀ ਆ। ਮੈਂ ਜਦੋਂ ਲੋਕਾਂ ਦੇ ਦਾਦੀਆਂ ਨਾਲ ਪੋਤਰੇ ਉਂਗਲੀ ਲਾਈ ਵੇਖਦੀ ਆ, ਫਿਰ ਮੇਰੇ ਮਨ 'ਚ ਰੀਝ ਆਉਂਦੀ ਪੁੱਤ।
ਮੇਰੀ ਗੱਲ ਸੁਣ ਮਾਤਾ, ਰੀਝ ਛੱਡ।
ਮੈਂ ਮੈਂ ਪ- ਪੁੱਤ ਤਾਂ ਇਹ ਫਾਹ ਲੈਂਦੀ ਫਿਰਦੀ ਆ।
ਬਸ ਲੋਕਾਂ ਦੇ ਮਗਰ, ਲੋਕਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਆਪਣਾ ਘਰ ਵੇਖੀਦਾ ਹੁੰਦਾ ਵਾ। ਲੋਕਾਂ ਦੀ ਕਿਹੜੀ ਗੱਲ ਆ।
ਚੱਲ ਅੰਜੂ, ਜਾ ਪੁੱਤ, ਦਵਾਈ ਮੈਨੂੰ ਲਿਆ ਕੇ ਫੜਾ ਦੇ ਪੁੱਤ, ਜਾ ਮੇਰੀ ਧੀ।
ਮੰਮੀ, ਕੀ ਕਰਨੀ ਤੁਸੀਂ?
ਨਹੀਂ ਪੁੱਤ, ਮੈਂ ਸੁੱਟਦਾ ਦਵਾਈ।
ਸੱਚੀ ਮੰਮੀ?
ਆਹੋ ਪੁੱਤ। ਨਹੀਂ ਪੁੱਤ, ਨਹੀਂ ਨਹੀਂ ਪੁੱਤ,
ਮੇਰੇ ਨਾਲ ਕਿਸੇ ਗੱਲ ਦਾ ਝਗੜਾ ਤਾਂ ਨਹੀਂ ਰੱਖੋਗੇ?
ਨਾਲੇ ਮਾਤਾ ਮੇਰੀ ਸੁਣ ਗੱਲ,
ਜੇ ਮਾਲਕ ਨੇ ਦੇਣਾ ਹੋਏਗਾ ਤੇ ਆਪੇ ਦੇ ਦੇਗਾ ਪੁੱਤ।
ਏਦਾਂ ਦੀ ਵੇਖ, ਹੁਣ ਜਾ ਕੇ ਨਾ ਗੁਰੂ ਘਰ ਮੱਥਾ ਟੇਕ ਕਰ, ਮਾਫੀ ਮੰਗ ਕੇ, ਕੀ ਪਤਾ ਤੇਰੇ ਕਰਮ ਹੀ ਨਹੀਂ ਹੋਣ ਡੇ ਭੈਣ।
ਜਾ।
ਨਾ ਜੀ ਨਾ, ਐਦਾਂ ਨਾ ਕਹੋ। ਮੈਨੂੰ ਪੁੱਛੋ ਮੈਂ ਕਿੰਨੀਆਂ ਸੁੱਖਣਾ ਲੈ ਕੇ ਬੈਠੀ ਦੀਦੀ ਵਾਸਤੇ, ਪਰ ਮੇਰਾ ਵਿਸ਼ਵਾਸ ਹੈ, ਪਤਾ ਨਹੀਂ ਕਿਉਂ ਆਉਂਦੇ ਸਾਲ ਦੀਦੀ ਘਰ ਵੀ ਖੁਸ਼ੀ ਆਏਗੀ। ਇਹ ਮੇਰਾ ਦਿਲ ਆਵਾਜ਼ ਦਿੰਦਾ ਜੇ। ਮੈਂ ਰੋਜ਼ ਜਦੋਂ ਰਾਤੀ ਸੁੱਤੀ ਹੁੰਦੀ, ਮੈਂ ਕਿਸੇ ਨੂੰ ਦੱਸਦੀ ਨਹੀਂ, ਮੰਮੀ ਮੇਰੇ ਸੁਪਨੇ 'ਚ ਆਉਂਦਾ ਵਾ ਕਿ ਅਸੀਂ ਭਰ ਕੇ ਸਮਾਨ ਦੀਦੀ ਘਰ ਲੈ ਕੇ ਗਏ ਆ ਤੇ ਦੀਦੀ ਨੂੰ ਤਿਉਹਾਰ ਤਾਂ ਸਾਰੇ ਦੇ ਦਿੱਤੇ ਵਿਆਹ ਤੋਂ ਬਾਅਦ। ਹੁਣ ਤਾਂ ਲੱਗਦਾ ਕੋਈ ਖੁਸ਼ੀ ਆਉਣ ਵਾਲੀ ਹੈ।
ਚੱਲ ਪੁੱਤ।
ਚੱਲ ਭਾਬੀ, ਸੱਚੀ ਭਾਬੀ, ਤੇਰੇ ਮੂੰਹ 'ਚ ਘਿਓ ਤੇ ਖੰਡ।
ਲੈ
ਵੇਖ, ਮੈਂ ਤੇ ਇੱਥੇ ਧੀ ਨੂੰ ਵੀ ਤਰਸਦੀ ਆ ਤੇ ਮੇਰੀ ਮਾਂ ਧੀਆਂ ਨੂੰ।
ਉਹ ਜਾ ਉਹ ਦੀਦੀ ਜਾਓ, ਘਿਓ ਤੇ ਸ਼ੱਕਰ ਹੁੰਦਾ ਹੈ, ਤੁਸੀਂ ਗਲਤੀ ਬੋਲ ਗਏ ਜੇ।
ਚੱਲ ਮੈਂ ਤੈਨੂੰ ਸ਼ੱਕਰ ਖਵਾ ਦੂੰਗੀ।
ਆਹ ਤੈਨੂੰ ਬੜੀਆਂ ਗੱਲਾਂ ਆਉਂਦੀਆਂ। ਚੱਲ ਜਾ ਪੁੱਤ, ਤੂੰ ਦਵਾਈ ਮੈਨੂੰ ਫੜਾ ਦੇ ਤੇ ਆ ਭੈਣ ਨੂੰ ਚਾਹ ਪਾਣੀ ਪਿਆਓ ਤੇ ਚਲੋ ਜਾਓ, ਰੋਟੀ ਪਾਣੀ ਬਣਾਓ ਜਾ ਕੇ।
ਠੀਕ ਹੈ।
ਏਦਾਂ ਹੀ ਹੱਸਦੇ ਖੇਡਦੇ ਰਿਹਾ ਕਰੋ, ਧੀਆਂ ਨੂੰ ਵੀ ਫੇਰ ਹੀ ਠੰਡ ਪੈਂਦੀ ਆ ਜੇ ਪੇਕੇ ਏਦਾਂ ਹੀ ਹੱਸਦੇ ਖੇਡਦੇ ਰਹਿਣ।
ਚੱਲ ਚੰਗਾ ਪੁੱਤ, ਇਹ ਵੀ ਮੇਰੀ ਧੀ ਹੈ ਪੁੱਤ। ਤੁਸੀਂ ਮੇਰੀਆਂ ਧੀਆਂ ਖੁਸ਼ ਰਹੋ ਬਸ।
ਮੰਮੀ, ਮੈਂ ਆਪਣੀ ਕੁੜੀ ਕੋਲ ਚੱਲ ਜਾ?
ਚੱਲ ਜਾ ਪੁੱਤ, ਜਾ।
ਤੇ ਜਾਣਾ ਨਹੀਂ ਕੁੜੀ ਨੂੰ ਲਿਆਉਣ, ਨਾਲੇ ਭੂਆ ਨੂੰ ਵੀ ਮਿਲੇ।
ਜਾ ਪੁੱਤ, ਹਾਂ ਚੱਲ ਪੁੱਤ ਜਾਓ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ, ਇਹਨਾਂ ਦੀ ਸਤਿ ਸ੍ਰੀ ਅਕਾਲ ਮੇਰੀ ਸੁਸਰੀ ਤਾਲ ਹੁੰਦੀ ਹੈ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਜਾਣੇ? ਅੱਜ ਬੜੇ ਹੀ ਦਿਨਾਂ ਬਾਅਦ, ਯਾਨੀ ਕਿ ਇੱਕ ਮਹੀਨੇ ਬਾਅਦ ਵੀਡੀਓ ਪੈਣ ਲੱਗੀ, ਉਹ ਵੀ ਤੁਹਾਡੀ ਡਿਮਾਂਡ ਤੇ ਕਿ ਅੰਜੂ ਜੀ ਤੁਸੀਂ ਵੀਡੀਓ ਨਹੀਂ ਪਾਉਂਦੇ।
ਹੂੰ
ਬਟ ਇਹਦੀ ਸਾਰੀ ਗਲਤੀ ਅਸੀਂ ਇੱਧਰ ਕੱਢਾਂਗੇ, ਇਹਨਾਂ ਕੋਲ ਟਾਈਮ ਹੀ ਨਹੀਂਗਾ। ਨਹੀਂ ਨਹੀਂ, ਟਾਈਮ ਸਭ ਕੋ ਹੋ ਗਿਆ ਵਾ। ਅਸੀਂ ਤੁਹਾਨੂੰ ਦੱਸਿਆ ਸੀ ਕਿ ਮੈਡਮ ਦੇ ਚੈਨਲ 'ਚ ਵੀਡੀਓ ਬੜੀ ਸਪੀਡ ਨਾਲ ਚੱਲਣ ਡਈ ਹੈ, ਉਸ ਕਰਕੇ। ਸੋ ਅੱਜ ਦੀ ਵੀਡੀਓ ਸੀ ਧੀਆਂ ਉੱਤੇ। ਇਹ ਘਰ ਘਰ ਦੀ ਕਹਾਣੀ ਹੈ, ਸਮਾਜ 'ਚ, ਤਕਰੀਬਨ ਪੂਰੀ ਦੁਨੀਆ 'ਚ, ਕਿ ਧੀਆਂ ਪਿੱਛੇ ਨਾ ਘਰ 'ਚ ਕਲੇਸ਼ ਹੀ ਪਏ ਹੋਏ ਨੇ। ਨੂੰਹ ਸੋਹਣੀ ਲਿਆਣੀ ਹੈ, ਧੀ ਪੜ੍ਹੀ ਲਿਖੀ ਕਰਵਾਉਣੀ ਹੈ, ਪਰ ਧੀ ਨਹੀਂ ਘਰ 'ਚ ਜੰਮਣੀ। ਆਹ ਕਿੱਦਾਂ ਦੀ ਸੋਚ ਹੈ ਦੀਦੀ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਲੋਕਾਂ ਦੀ, ਜੇ ਧੀਆਂ ਨਾ ਹੋਣਗੀਆਂ ਤਾਂ ਪੁੱਤ ਕਿੱਥੋਂ ਆਉਣਗੇ?
ਕਿੱਥੋਂ ਆਉਣਗੇ?
ਕਿਹਦੇ ਨਾਲ ਵਿਆਹੋਗੇ ਆਪਣੇ ਪੁੱਤ ਤੁਸੀਂ?
ਸੋ ਕਾਲ ਪੈ ਜਾਏਗਾ ਦੁਨੀਆ 'ਚ ਧੀਆਂ ਦਾ।
ਮੈਂ ਵੇਖੇ ਮੈਂ ਵੇਖੇ ਲੋਕੀ ਪੰਡਤਾਂ ਕੋ ਜਾਣ ਡੇ, ਉਪਾਏ ਕਰਾਉਣ ਡੇ, ਭਾਜੀ ਸਾਡੇ ਘਰੇ ਪੁੱਤ ਨਹੀਂ ਆਉਣਾ।
ਤੇ ਜੇ ਪੁੱਤ ਆ ਜਾਣ, ਫਿਰ ਉਹਨਾਂ ਨਾਲ ਵਿਤਕਰਾ ਵੀ ਬੜਾ ਹੁੰਦਾ ਵੈ, ਕਿਤੇ ਇੱਕ ਦੇ ਦੋ ਆ ਜਾਣ। ਐਦਾਂ ਨਾ ਕਰੋ। ਔਲਾਦ ਜਿਹੜੀ ਹੈ ਨਾ, ਇਹ ਕਰਮਾਂ ਦੀ ਹੈ। ਨਾਲ ਦੂਸਰੀ ਗੱਲ, ਜਿੱਥੇ ਰੱਬ ਨੇ ਚਾਹਣਾ ਨਾ, ਉੱਥੇ ਹੀ ਰੱਖਣਾ ਵੈ। ਉਹਦੀ ਰਜ਼ਾ 'ਚ ਰਹਿਣਾ ਸਿੱਖੋ। ਇਹ ਧੀਆਂ ਪੁੱਤਾਂ ਵਾਲੇ ਵਿਤਕਰੇ ਨਾ ਕਰਿਆ ਕਰੋ। ਸੋ ਇਹ ਦਵਾਈਆਂ ਖਾ ਕੇ ਜਿਹੜੇ ਖੇਖਣ ਚੱਲਦੇ ਪਏ ਨਾ, ਇਹ ਤੇ ਜਮਾ ਹੀ ਮੈਂ ਕਹਿੰਦੀ ਝੂਠੇ ਹੈਗੇ ਜੇ। ਕਈਆਂ ਨੇ ਅਜ਼ਮਾ ਕੇ ਵੀ ਸਾਡੇ ਵੇਖੇ ਹੋਏ ਨੇ। ਸੋ ਇਹਨਾਂ ਵਹਿਮਾਂ ਭਰਮਾਂ 'ਚ ਵੀ ਨਾ ਪਵੋ। ਜੋ ਮਾਲਕ ਕਹਿੰਦਾ, ਉਹਨਾਂ ਦੀ ਗੁਰਬਾਣੀ ਪੜ੍ਹੋ, ਉਹਨਾਂ ਵੱਲ ਧਿਆਨ ਦਿਓ, ਉਹਨਾਂ ਦੇ ਘਰ ਜਾਓ।
ਉਹ ਕਰੋ।
ਵੇਖੋ ਤੁਹਾਡਾ ਘਰ ਹਰ ਭਰਿਆ ਰਹੇਗਾ ਬੱਚਿਆਂ ਨਾਲ, ਧੀ ਵੀ ਆਏਗਾ ਤੇ
ਪੁੱਤ ਵੀ ਆਏ।
ਪੁੱਤ ਵੀ ਆਏਗਾ।
ਪੁੱਤ ਵੀ ਆਏਗਾ।
ਬਾਕੀ ਧੀਆਂ ਦੇ ਨਾਲ ਬਰਕਤਾਂ ਹੁੰਦੀਆਂ ਨੇ, ਠੀਕ ਹੈ ਨਾ?
ਹਾਂ।
ਧੀਆਂ ਹੀ ਮਾਪਿਓ ਦਾ ਦੁੱਖ ਵੰਡਾਉਂਦੀਆਂ ਨੇ।
ਬਾਕੀ ਇੱਕ ਚੀਜ਼ ਹੋਰ ਆ, ਅਸੀਂ ਹੁਣ ਦੋ ਭਰਾ ਭਾ, ਸਾਡੇ ਭੈਣ ਨਹੀਂ ਹੈਗੀ।
ਵੇਖੋ ਤਰਸਦਾ ਹੈਗਾ ਜੇ, ਤਰਸਦਾ ਹੈ।
ਤਰਸਦਾ ਬੰਦਾ ਬੰਦਾ ਕਿਸੇ ਜਦੋਂ ਰੱਖੜੀ ਤੇ ਹੁੰਦੇ ਕਿਸੇ ਵੇਲੇ ਰੋਣ ਹੁੰਦਾ।
ਹਾਂ
ਸਾਰੀਆਂ ਚੀਜ਼ਾਂ ਜ਼ਰੂਰੀ ਹੈ, ਪਰ ਕਹਿੰਦੇ ਨੇ ਪਰਮਾਤਮਾ ਸੋਚ ਵਿਚਾਰ ਕੇ ਹੀ ਦਿੰਦਾ ਵਾ। ਜਿੱਥੇ ਧੀ ਨਹੀਂ ਦਿੰਦਾ, ਉੱਥੇ ਵੀ ਉਹਦਾ ਇੱਕ ਕਾਰਨ ਹੁੰਦਾ ਹੈ, ਤੇ ਜਿੱਥੇ ਪੁੱਤ ਨਹੀਂ ਦਿੰਦਾ, ਉੱਥੇ ਵੀ ਇੱਕ ਕਾਰਨ ਹੁੰਦਾ ਹੈ। ਤੇ ਜਿੱਦਬਾਜ਼ੀ ਕਰਕੇ ਕੋਈ ਚੀਜ਼ ਨੂੰ ਲੈਣਾ ਸਮਝੋ ਆਪਣੇ ਗਲ ਹੱਤਿਆ ਹੀ ਪਾਣੀ ਹੁੰਦੀ ਹੈ।
ਹਾਂ,
ਉਹ ਸਮੇਂ ਨਾਲ ਪਤਾ ਲੱਗਦਾ ਹੈ।
ਜਿਹੜੇ ਕਹਿੰਦੇ ਨਾ ਸਾਡੇ ਧੀ ਹੋਵੇ, ਉਹਨਾਂ ਨੂੰ ਰੱਬ ਦਿੰਦਾ ਨਹੀਂ ਆ, ਤੇ ਜਿੱਥੇ ਧੀਆਂ ਵਿਚਾਰੀਆਂ ਦੀ ਕੋਈ ਕਦਰ ਨਹੀਂ ਆ, ਉੱਥੇ ਰੱਬ ਦੇਈ ਜਾਂਦਾ ਵਾ।
ਆ ਉੱਥੇ ਰੱਬ ਦੇਈ ਜਾਂਦਾ ਹੈ।
ਵੈਸੇ ਰੱਬ ਦਾ ਵੀ ਇਹ ਕਸੂਰ ਹੈਗਾ ਵਾ।
ਚਲੋ ਇਹ ਗੱਲਾਂ ਤੇ ਰੱਬ ਨਾਲ ਹੀ ਅਸੀਂ ਸਾਂਝੀਆਂ ਕਰ ਸਕਦੇ ਤੁਹਾਡੇ ਨਾਲ ਹੀ।
ਹਾਂ,
ਸੋ ਪਲੀਜ਼ ਵੀਡੀਓ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਤੁਹਾਨੂੰ ਲੱਗੀ ਹੈ, ਪਲੀਜ਼ ਕਮੈਂਟ ਬਾਕਸ ਵਿੱਚ ਦੱਸਣਾ। ਔਰ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ। ਵੀਡੀਓ ਪਸੰਦ ਆਵੇ ਲਾਈਕ ਕਰ ਲੈਣਾ, ਕਮੈਂਟ ਕਰਨਾ, ਔਰ ਨਾਲ ਵੀਡੀਓ ਦੇ ਇੱਕ ਬੈਲ ਟੈਂ।
ਘੰਟੀ ਮਾਰ ਦੇਣਾ ਭਾਈ ਨਾਲੇ ਹੁਣ। ਚਲੋ ਠੀਕ ਆ, ਓਕੇ, ਸਤਿ ਸ੍ਰੀ ਅਕਾਲ। ਕੈਮਰਾਮੈਨ ਸਾਡਾ ਬੋਰ ਹੋਣ ਡਿਆ,
ਨਹੀਂ ਨਹੀਂ ਨਹੀਂ,
ਪੁੱਤ ਜ਼ਮੀਨਾਂ ਵੰਡਾਉਂਦੇ ਨੇ ਤੇ ਧੀਆਂ
ਕਦੀ ਮੂੰਹ ਵੰਨ ਸਵੰਨੇ ਮੂੰਹ ਬਣਾਉਂਦੇ ਆ,
ਧੀਆਂ ਦੁੱਖ ਵੰਡਾਉਂਦੀਆਂ।
ਵੰਡਾਉਂਦੀਆਂ ਨੇ।
ਪਰ ਅੱਜ ਦਾ ਟਾਈਮ ਇਹੋ ਜਿਹਾ ਜੇ, ਕਈ ਚੰਗੇ ਜੇ ਪੁੱਤ, ਧੀਆਂ ਵੀ ਦੁੱਖ ਵੰਡਾਉਂਦੀਆਂ ਤੇ ਪੁੱਤ ਉਸ ਤੋਂ ਜ਼ਿਆਦਾ।
ਜਿੱਦਾਂ ਕਿ ਮੈਂ।
ਵਾਕਈ ਹੈ ਬੇਟਾ ਬਹੁਤ ਅੱਛਾ, ਇਹਦੀ ਮੰਮੀ ਇਹਦੀ ਬਹੁਤ ਤਾਰੀਫ ਕਰਦੇ ਨੇ, ਬਹੁਤ ਜ਼ਿਆਦਾ। ਔਰ ਮੈਂ ਅੱਜ ਚੈਨਲ 'ਚ ਖੁੱਲ ਕੇ ਕਹਿ ਦੇਣਾ ਚਾਹੁੰਦੀ ਹਾਂ, ਜਿਹੜਾ ਵੀ ਵੇਖਦਾ ਹੈ, ਮੇਰਾ ਵੱਡਾ ਬ੍ਰਦਰ ਮੇਰੇ ਅੱਜ ਮੰਮੀ ਪਾਪਾ ਦੀ ਜਿੰਨੀ ਉਹ ਸੇਵਾ ਕਰਦਾ ਪਿਆ ਨਾ, ਟੱਚ ਵੁੱਡ, ਸਾਰਿਆਂ ਨੂੰ ਐਦਾਂ ਹੀ ਕਰਨੀ ਚਾਹੀਦੀ ਹੈ। ਸੋ ਤੁਹਾਡੇ ਲਈ ਮੈਂ ਬ੍ਰਦਰ ਜੀ ਕਹਿ ਰਹੀ ਹਾਂ, ਮੈਂ ਆਪਣੇ ਵੱਡੇ ਬ੍ਰਦਰ ਲਈ ਕਹਿ ਰਹੀ ਹਾਂ, ਬਹੁਤ ਸੇਵਾ ਕਰਦਾ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਪਤਾ ਨਹੀਂ ਪੁੱਛੇਗਾ ਨਹੀਂ ਪੁੱਛੇਗਾ।
ਮਾਂ ਪਿਓ ਦੀ।
ਅੱਜ ਉਹ ਸਭ ਤੋਂ ਜ਼ਿਆਦਾ ਪੁੱਛ ਰਹੇ ਆ। Thank you so much.
ਜਿਹੜੇ ਮਾਂ ਪਿਓ ਦੀ ਸੇਵਾ ਕਰਦੇ, ਉਹਨਾਂ ਨੂੰ ਗੁਰਦੁਆਰੇ ਜਾਣ ਦੀ ਵੀ ਲੋੜ ਨਹੀਂ।
ਤੇ ਬਿਲਕੁਲ ਜੀ, ਮਹਾਰਾਜ ਨੇ ਉਹਨੂੰ ਪੂਰੇ ਭਾਗ ਲਾਏ, ਮਹਾਰਾਜ ਹੋਰ ਭਾਗ ਲਾਵੇ।
ਹਾਂ, ਉਹਨੂੰ ਪੁੱਤ ਦਿੱਤੇ ਹੀਰਿਆਂ ਵਰਗੇ।
thank ਯੂ ਵੀਰੇ, ਤੂੰ ਮੰਮੀ ਡੈਡੀ ਦੀ ਬਹੁਤ ਸੇਵਾ ਕਰਦਾ ਪਿਆ।
ਹਾਂ,
ਮੈਂ ਸ਼ੂਟਿੰਗ ਜਾਨੀ, ਬਿਜ਼ੀ ਕੰਮ 'ਚ, ਕਿ ਮੈਂ ਆਉਂਦੀ ਨਹੀਂ ਆ। ਸੋ ਮੇਰਾ ਮੈਸੇਜ ਸੁਣ ਲਾ।
ਚਲੋ ਮਹਾਰਾਜ ਇਹਨੂੰ ਤੰਦਰੁਸਤੀ ਦੇਵੇ।
ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ
ਚੰਗਾ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਬਾਏ।
ਜੀ।